ਹਾਂ ਐਮੀ ਪਟਿਆਲੇ ਮਹਾਰਾਜ ਹੀ ਆਏ ਤਾਂ ਇੱਥੇ ਵੀ ਮਹਾਰਾਜ ਨੇ ਨਮਸਕਾਰ ਕੀਤੀ ਮਹਾਰਾਜ ਨੂੰ ਤਾਂ ਥੋ ਤੇ ਪ੍ਰੋਫੈਸਰ ਸੀ ਉਹ ਕਹਿੰਦਾ ਵੀ ਤੁਸੀਂ ਨੇੜੇ ਜਾ ਕੇ ਨਮਸਕਾਰ ਨਹੀਂ ਕੀਤੀ ਗੁਰੂ ਗ੍ਰੰਥ ਸਾਹਿਬ ਆ ਰਹੇ ਨੇ ਜੀ ਇੱਥੇ ਤੱਕ ਉਹਨੇ ਸ਼ਬਦ ਵਰਤੇ ਆ ਕਹਿੰਦਾ ਤੁਹਾਡੇ ਬਾਬੇ ਨੂੰ ਗੁਰੂ ਗ੍ਰੰਥ ਸਾਹਿਬ ਚੁੰਡੀਆਂ ਵੜਦਾ ਹੂੰ ਪਰਮਜੀਤ ਬਾਬਾ ਇਹਨਾਂ ਨੇ ਕਿਹਾ ਤਾਂ ਬਾਬਾ ਜੀ ਬਾਥਰੂਮ ਚਲੇ ਗਏ ਬਾਬਾ ਜੀ ਜਦੋਂ ਤੱਕ ਸਾਫ ਵਸਤਰ ਨਹੀਂ ਸੀ ਹੁੰਦੇ ਉਹ ਅੰਦਰ ਜਾਂਦੇ ਨਹੀਂ ਸੀ ਉਹਨਾਂ ਦਾ ਸਹੂਲ ਸੀ ਜੀ ਇੱਕ ਵਾਰੀ ਵੀ ਬਾਥਰੂਮ ਜਾਏ ਜਾਂ ਮਤਲਬ ਉਹ ਕਿਸੇ ਗਲੀ 'ਚ ਵੀ ਤੁਰ ਪਏ ਉਹਨਾਂ ਦੇ ਅੰਦਰ ਨਹੀਂ ਜਾਣਾ ਦਾ ਪਰਸਰ ਦੇ ਇੰਨੀ ਸਖਤ ਮਰਿਆਦਾ ਸੀ ਉਹਨਾਂ ਦੀ ਜੀ ਬਾਬਾ ਜੀ ਬਾਥਰੂਮ ਚਲੇ ਗਏ ਅਗਰ ਬਾਥਰੂਮ ਤੋਂ ਆਏ ਕਹਿੰਦੇ ਭਾਈ ਇਹਨਾਂ ਨੂੰ ਪ੍ਰੋਫੈਸਰ ਸਾਹਿਬ ਨੂੰ ਪਰਮਜੀਤ ਪੁੱਛੋ ਇਹ ਤਾਂ ਪੜੇ ਲਿਖੇ ਨਹੀਂ ਅਸੀਂ ਤਾਂ ਅਨਪੜ ਸਾਧ ਆ ਭਾਈ ਗੁਰੂ ਸਾਹਿਬ ਕਿਸੇ ਨੂੰ ਚੁੰਡੀਆਂ ਵੜਦੇ ਨੇ ਭਾਈ ਇਹ ਸ਼ਬਦ ਵਰਤਣਾ ਚਾਹੀਦਾ ਹਮ ਭਾਈ ਤੁਸੀਂ ਤਾਂ ਪੜੇ ਲਿਖੇ ਹੋ ਜੀ ਦੇ ਕੋਣ ਨੂੰ ਵੀ ਇਹਨੇ ਪ੍ਰੇਮ ਨਾਲ ਸਹਿਜ ਨਾਲ ਜਵਾਬ ਦੇ ਰੇ ਫਿਰ ਬਾਬਾ ਜੀ ਕਹਿੰਦੇ ਭਾਈ ਪਰਮਜੀਤ ਇਹਨਾਂ ਨੂੰ ਪੁੱਛੋ ਗੁਰੂ ਸਾਹਿਬ ਨੂੰ ਕਿੰਨੇ ਫੁੱਟ ਤੋਂ ਤੇ ਟੇਕਿਆ ਹੋਇਆ ਮੱਥਾ ਪਰਮਾਨ ਹੁੰਦਾ ਕਿਤੇ ਸੋ ਭਾਈ ਫਿਰ ਦੂਜਾ ਤੁਹਾਨੂੰ ਸਵਾਲ ਕੀਤਾ ਗੱਲ ਤਾਂ ਫਿਰ ਜਦੋਂ ਔਨਲਾਈਨਸ਼ ਦੇਂਦੇ ਭਾਈ ਜਿਹੜੇ ਅਮਰੀਕਾ ਬੈਠੇ ਨੇ ਜੇ ਉਹਨਾਂ ਦੇ ਮਨ ਚ ਫੁਰਨਾ ਹੋਇ ਹਰਮੰਦਰ ਸਾਹਿਬ ਮੱਥਾ ਟੇਕਣਾ ਹੈ ਭਾਈ ਕੀ ਜੇ ਉੱਥੋਂ ਸ਼ਰਧਾ ਨਾਲ ਮੱਥਾ ਟੇਕਨੇ ਤੇ ਪਰਵਾਹ ਨਹੀਂ ਹੁੰਦਾ ਕਿੰਨੇ ਕੁ ਫੁੱਟ ਤੇ ਮੱਥਾ ਟੇਕਿਆ ਪਰਵਾਹ ਨਹੀਂ ਹੁੰਦਾ ਵੀ ਸਾਨੂੰ ਪਤਾ ਲੱਗ ਜੂਗਾ ਠੀਕ ਸਤਕਾਰ ਤਾਂ ਰੋਜ਼ ਕੇਸੀ ਇਸ਼ਨਾਨ ਕਰਨਾ ਰੋਜ਼ ਨਵੇਂ ਵਸਤਰ ਪਾ ਕੇ ਜਾਣਾ ਕਹਿੰਦੇ ਨੇ ਜਦੋਂ ਘਰੋਂ ਚੱਲ ਪਏ ਭਾਈ ਹਾਜ਼ਰੀ ਤਾਂ ਉਦੋਂ ਹੀ ਲੱਗ ਜਾਂਦੀ ਹੈ ਇਹ ਤਾਂ ਸਾਡਾ ਮੰਨ ਦਾ ਧਰਮ ਹੈ ਜੀ ਜਦੋਂ ਘਰੋਂ ਚੱਲ ਪੈਂਦੇ ਆ ਉਦੋਂ ਹੀ ਹਾਜ਼ਰੀ ਲੱਗ ਜਾਂਦੀ ਹੈ ਪਰ ਬਾਬਾ ਜੀ ਨੇ ਕਹਿਣਾ ਜੇ ਕਿਸੇ ਧਾਰਮਿਕ ਸਥਾਨ ਤੇ ਗੁਰੂ ਘਰ ਜਾਣਾ ਹੈ ਭਾਈ ਪੂਰੀ ਪੂਰੀ ਹਾਜ਼ਰੀ ਉਹਨਾਂ ਦੀ ਲੱਗਦੀ ਹੈ ਜਿਹੜੇ ਰਸਤੇ 'ਚ ਆਉਂਦੇ ਜਾਂਦੇ ਪਾਠ ਕਰਦੇ ਆਉਂਦੇ ਜਾਂਦੇ ਉਹਨਾਂ ਦੀ ਪੂਰੀ ਹਾਜ਼ਰੀ ਲੱਗਦੀ ਹੈ ਜੀ ਜਿਵੇਂ ਪਾਹਰ ਮੰਦਰ ਸਾਹਿਬ ਚੱਲੇ ਆਪਾਂ ਦੇਖਦੇ ਨਾ ਵੀ ਇੱਥੋਂ ਘਰੋਂ ਹੀ ਆਪਾਂ ਡਿਸਾਈਡ ਕਰ ਲੈਣਾ ਵੀ ਜਾਂਦੇ ਜਲੰਧਰ ਹਵੇਲੀ ਰੁਕਣਾ ਜਾਂ ਆਉਂਦੇ ਰੁਕਣਾ ਹਮ ਹਵੇਲੀ ਵਿੱਚ ਕਿੱਥੋਂ ਆ ਕੇ ਚੱਲੇ ਤਾਂ ਮੰਦਰ ਸਾਹਿਬ ਜੀ ਜੀ ਜਾਂ ਫਿਰ ਐ ਹੁੰਦਾ ਵੀ ਜਾਂਦੇ ਸ਼ਬਦ ਲਾ ਲੈਣਗੇ ਜਦੋਂ ਮੱਥਾ ਟੇਕ ਜਗਾ ਆਉਂਦੇ ਗਾਣੇ ਲੱਗ ਜਾਣਗੇ ਹਮ ਚਲੋ ਹੁਣ ਤਾਂ ਮੱਥਾ ਟੇਕ ਲਿਆ ਹੁਣ ਹੁਣ ਕਿ ਬਾਬਾ ਕਹਿੰਦੇ ਹੁੰਦੇ ਸੀ ਪੂਰੀ ਯਾਤਰਾ ਉਹਨਾਂ ਦੀ ਲੱਗਦੀ ਹੈ ਜਿਹੜੇ ਨਾਮ ਜਪਦੇ ਜਾਂਦੇ ਆਂ ਭਾਈ ਨਾਮ ਜਪਦੇ ਹੁੰਦੇ ਆਂ ਉਹਨਾਂ ਦੀ ਪੂਰੀ ਹਾਜ਼ਰੀ ਲੱਗਦੀ ਉਹਨਾਂ ਨੂੰ ਗੁਰੂ ਸਾਹਿਬ ਢੀਕਦੇ ਆ ਜੀ ਇਹ ਸਹੀ ਠੀਕ